ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ, ਘਰ ਦੂਜਾ ਦੁਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਗਉ ਦਾਨੁ ਠਾਕੁਰ ਨਾਮ, ਅਵਰੁ ਕਛੂ ਮੇਰੈ ਸੰਗਿ ਨ ਚਾਲੈ, ਮਿਲੈ ਕਿਰਪਾ ਗੁਣ ਗਾਮ। ਰਹਾਉ। ਪਰਮ ਸਤਿਕਾਰਯੋਗ ਨਾਨਕ ਨਾਮ ਲੇਵਾ ਸਭ ਧਰਮਾਂ ਦੇ ਸਨੇਹੀਓ, ਇੱਕ ਵਾਰੀ ਗੱਜ ਕੇ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਇਹ ਸ਼ਬਦ ਰਾਗ ਟੋਡੀ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ 713 ਨੰਬਰ ਅੰਗ ਉੱਤੇ ਅੰਕਿਤ ਹੈ। ਦੁਪਦੇ ਇਹ ਸ਼ਬਦ ਦੋ ਪੰਕਤੀਆਂ ਵਾਲਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਪਰਮਾਤਮਾ ਇੱਕ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਇਸ ਸ਼ਬਦ ਦੇ ਵਿੱਚ ਸਤਿਗੁਰੂ ਫਰਮਾਨ ਕਰਦੇ ਨੇ ਕਿ ਅਗਰ ਉਸ ਅਕਾਲ ਪੁਰਖ ਪਰਮਾਤਮਾ ਤੋਂ ਮੰਗਣਾ ਹੈ ਤਾਂ ਉਸ ਦੇ ਨਾਮ ਨੂੰ ਮੰਗੋ, ਜੋ ਸਦਾ ਥਿਰ ਹੈ, ਜੋ ਸਦਾ ਹੀ ਸਾਥ ਨਿਭਾਉਣ ਵਾਲਾ ਹੈ। ਇਸ ਸੰਸਾਰ ਦੇ ਵਿੱਚ ਜੋ ਕੁਝ ਅੱਖਾਂ ਦੇ ਨਾਲ ਦਿਸ ਰਿਹਾ ਹੈ ਉਹ ਨਾਸ਼ਵੰਤ ਹੈ, ਉਹ ਨਾਲ ਨਹੀਂ ਜਾਏਗਾ। ਜਿਵੇਂ ਗੁਰੂ ਸਾਹਿਬ ਫਰਮਾਨ ਕਰਦੇ ਨੇ, ਬੰਦੇ ਚਸ਼ਮ ਦੀਦੰਗ ਫਨਾਏ, ਅਸਮਾਨ ਜਿਮੀ ਦਰਖਤ ਆਪ ਪੈਦਾਇਸ਼ ਖੁਦਾਏ। ਕਹਿੰਦੇ ਜਿਵੇਂ ਪਾਣੀ, ਧਰਤੀ, ਆਕਾਸ਼, ਰੁੱਖ ਸਾਰੇ ਨਾਸ਼ਵੰਤ ਨੇ, ਦਿਸਦੇ ਨੇ, ਸਾਰੇ ਨਾਸ਼ ਹੋਣ ਵਾਲੇ ਨੇ। ਬੰਦੇ ਚਸ਼ਮ ਦੀਦੰਗ ਫਨਾਏ, ਬੰਦਿਆ, ਜੋ ਅੱਖਾਂ ਦੇ ਨਾਲ ਦਿਸਦਾ ਹੈ ਉਹ ਸਭ ਕੁਝ ਨਾਸ਼ ਹੋਣ ਵਾਲਾ ਹੈ। ਜੋ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ ਉਹ ਅੰਤ ਸਮੇਂ ਨਾਲ ਜਾਏਗਾ।
ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਨੇ, ਮਾਗਉ ਦਾਨ, ਮੈਂ ਮੰਗਦਾ ਹਾਂ ਦਾਨ। ਠਾਕੁਰ ਨਾਮ, ਠਾਕੁਰ ਤੇਰਾ ਨਾਮ, ਹੇ ਮਾਲਕ ਤੇਰੇ ਨਾਮ ਨੂੰ। ਅਵਰ ਕਛੂ ਮੇਰਾ ਸੰਗ ਨਾ ਚਾਲੈ, ਅਵਰ ਹੋਰ ਕਛੂ ਕੁਝ ਵੀ ਮੇਰਾ ਸੰਗ ਮੇਰੇ ਨਾਲ ਨਾ ਚਾਲੈ, ਨਹੀਂ ਜਾਣ ਵਾਲਾ। ਮਿਲੈ ਕਿਰਪਾ, ਕਿਰਪਾ ਦੇ ਨਾਲ ਮਿਲ ਜਾਏ। ਗੁਣ ਗਾਮ, ਤੇਰੇ ਗੁਣਾਂ ਨੂੰ ਗਾਉਣਾ, ਤੇਰੀ ਸਿਫਤ ਸਲਾਹ ਦੀ ਬਾਣੀ। ਸਤਿਗੁਰੂ ਫਰਮਾਨ ਕਰਦੇ ਨੇ, ਹੇ ਮੇਰੇ ਮਾਲਕ ਪ੍ਰਭੂ, ਮੈਂ ਤੇਰੇ ਪਾਸੋਂ ਨਾਮ ਦਾ ਦਾਨ ਮੰਗਦਾ ਹਾਂ। ਕੋਈ ਵੀ ਹੋਰ ਚੀਜ਼ ਮੇਰੇ ਨਾਲ ਨਹੀਂ ਜਾ ਸਕਦੀ। ਜੇ ਤੇਰੀ ਕਿਰਪਾ ਹੋਵੇ ਤਾਂ ਮੈਨੂੰ ਤੇਰੀ ਸਿਫਤ ਸਲਾਹ ਮਿਲ ਜਾਏ। ਰਾਜ ਮਾਲ ਅਨੇਕ ਭੋਗ ਰਸ, ਸਗਲ ਤਰਬਰ ਕੀ ਛਾਮ। ਧਾਏ ਧਾਏ ਬਹੁ ਬਿਧ ਕੋ ਧਾਵੈ, ਸਗਲ ਨਿਰਾਰਥ ਕਾਮ। ਰਾਜ ਮਾਲ ਹਕੂਮਤ ਧਨ, ਅਨੇਕ ਭੋਗ ਰਸ, ਅਨੇਕਾਂ ਪਦਾਰਥਾਂ ਦੇ ਸਵਾਦ। ਸਗਲ ਤਰਬਰ, ਇਹ ਸਾਰੇ, ਤਰਬਰ ਰੁੱਖ, ਕੀ ਛਾਮ, ਜਿਵੇਂ ਉਸ ਦੀ ਛਾਵਾਂ ਨਹੀਂ ਟਿਕਦੀ, ਉਸੇ ਤਰ੍ਹਾਂ ਇਹ ਜਿਹੜੇ ਪਦਾਰਥਾਂ ਦੇ ਰਸ ਨੇ ਉਹ ਸਦਾ ਨਹੀਂ ਮਿਲਦੇ ਰਹਿਣਗੇ। ਧਾਏ ਧਾਏ, ਦੌੜ ਦੌੜ ਕੇ, ਬਹੁ ਵਿਧ ਕਈ ਤਰੀਕਿਆਂ ਨਾਲ, ਕਉ ਧਾਵੈ ਨੂੰ ਦੌੜਦਾ ਹੈ। ਧਾਏ ਧਾਏ ਧਾਵੈ, ਸਦਾ ਹੀ ਦੌੜਦਾ ਰਹਿੰਦਾ ਹੈ। ਸਗਲ ਨਿਰਾਰਥ, ਸਾਰੇ ਵਿਅਰਥ ਕਾਮ, ਜਿਹੜੇ ਤੂੰ ਦੌੜ ਭੱਜ ਕਰਕੇ ਕੰਮ ਕਰ ਰਿਹਾ ਹੈ ਉਹ ਸਾਰੇ ਨਿਸਫਲ ਹਨ, ਉਹ ਕਿਸੇ ਕੰਮ ਨਹੀਂ ਆਉਣ ਵਾਲੇ। ਹੇ ਭਾਈ, ਹਕੂਮਤ, ਧਨ ਤੇ ਅਨੇਕਾਂ ਪਦਾਰਥਾਂ ਦੇ ਸਵਾਦ, ਇਹ ਸਾਰੇ ਰੁੱਖ ਦੀ ਛਾਂ ਵਰਗੇ ਹਨ, ਸਦਾ ਇੱਕ ਥਾਂ ਟਿਕੇ ਨਹੀਂ ਰਹਿ ਸਕਦੇ। ਮਨੁੱਖ ਇਹਨਾਂ ਦੀ ਖਾਤਰ ਸਦਾ ਹੀ ਕਈ ਤਰੀਕਿਆਂ ਨਾਲ ਦੌੜ ਭੱਜ ਕਰਦਾ ਰਹਿੰਦਾ ਹੈ, ਪਰ ਉਸ ਦੇ ਸਾਰੇ ਕੰਮ ਵਿਅਰਥ ਚਲੇ ਜਾਂਦੇ ਨੇ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਨੇ, ਕਹਿੰਦੇ ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ, ਜੋ ਅੰਤ ਸਮੇਂ ਸਾਡੇ ਨਾਲ ਜਾਣ ਵਾਲਾ ਹੈ।
ਬਿਨ ਗੋਬਿੰਦ ਅਵਰ ਜੇ ਚਾਹੋ, ਦਿਸੈ ਸਗਲ ਬਾਤ ਹੈ ਖਾਮ। ਕਹੋ ਨਾਨਕ ਸੰਤ ਰੇਨ ਮੰਗੋ, ਮੇਰੋ ਮਨ ਪਾਵੈ ਵਿਸ਼ਰਾਮ। ਬਿਨ ਗੋਬਿੰਦ, ਉਸ ਧਰਤੀ ਦੇ ਮਾਲਕ ਤੋਂ ਬਿਨਾਂ, ਅਵਰ ਜੇ ਚਾਹੋ, ਜੇ ਮੈਂ ਕੁਝ ਹੋਰ ਚਾਹਾਂ, ਸਗਲ ਬਾਤ ਸਾਰੀ ਗੱਲ ਹੈ ਖਾਮ, ਉਹ ਨਾਸ਼ਵੰਤ ਹੈ, ਕੱਚੀ ਹੈ। ਕਹੋ ਨਾਨਕ, ਨਾਨਕ ਆਖਦੇ ਨੇ, ਸੰਤ ਰੇਨ ਮੰਗੋ, ਕਹਿੰਦੇ ਮੈਂ ਤੇਰੇ ਦਰ ਤੇ ਸੰਤਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ। ਰੇਨ ਕਹਿੰਦੇ ਨੇ ਧੂੜ। ਮੇਰੋ ਮੇਰਾ ਮਨ ਪਾਵੈ ਵਿਸ਼ਰਾਮ, ਜਿਹੜਾ ਮੇਰਾ ਮਨ ਹੈ ਉਹ ਭਟਕਣ ਤੋਂ ਟਿਕਾਉ ਦੇ ਵਿੱਚ ਆ ਜਾਏ। ਹੇ ਨਾਨਕ ਆਖ, ਹੇ ਭਾਈ, ਜੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੁਝ ਹੋਰ ਹੋਰ ਹੀ ਮੰਗਦਾ ਰਹਾਂ ਤਾਂ ਇਹ ਸਾਰੀ ਗੱਲ ਕੱਚੀ ਹੈ। ਮੈਂ ਤਾਂ ਸੰਤ ਜਨਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ ਤਾਂ ਕਿ ਮੇਰਾ ਮਨ ਦੁਨੀਆ ਵਾਲੀ ਦੌੜ ਭੱਜ ਤੋਂ ਟਿਕਾਣਾ ਹਾਸਲ ਕਰ ਸਕੇ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਨੇ ਕਿ ਸਾਨੂੰ ਸਤਿਗੁਰਾਂ ਤੋਂ ਮਨ ਦਾ ਟਿਕਾਉ ਮੰਗਣਾ ਚਾਹੀਦਾ ਹੈ, ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਮੰਗਣੀ ਚਾਹੀਦੀ ਹੈ, ਜਿਸ ਨੂੰ ਗਾਉਣ ਦੇ ਨਾਲ ਜਿਹੜਾ ਸਾਡਾ ਮਨ ਹੈ ਉਹ ਟਿਕਾਉ ਦੇ ਵਿੱਚ ਆਉਂਦਾ ਹੈ।